ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਨਰ ਸੁਲਤਾਨ ਦਾ ਛੇਵਾਂ ਹਿੱਸਾ। ਜਿਸ ਵੇਲੇ ਰਾਜੇ ਦੇ ਸਿਪਾਹੀ ਰਾਮਦਿੱਤ ਜਾਨੀ ਚੋਰ ਦੇ ਗੁਰੂ ਨੂੰ ਫੜ ਕੇ ਲਿਆਏ ਹੈ, ਲਿਆ ਕੇ ਰਜਿੰਦਰ ਕੁਮਾਰ ਰਾਜੇ ਦੇ ਦਰਬਾਰ ਵਿੱਚ ਪੇਸ਼ ਕਰਤਾ। ਰਜਿੰਦਰ ਕੁਮਾਰ ਕੀ ਕਹਿੰਦਾ ਹੈ, ਆਓ ਸੁਣੀਏ। ਪੇਸ਼ ਕੀਆ ਸਰਕਾਰ ਦੇ ਰਾਮਦਿੱਤ ਨੂੰ ਲਿਆਏ, ਰਾਜਿੰਦਰ ਫਿਰ ਆਖਦਾ ਗੁੱਸੇ ਨਾਲ ਸੁਣਾਏ। ਤੂੰ ਹੀ ਜਾਨੀ ਚੋਰਟਾ ਹੁਣ ਬਣਿਆ ਦਰਵੇਸ਼, ਕਰੇਂ ਹਮੇਸ਼ਾ ਚੋਰੀਆਂ ਬਦਲ ਬਦਲ ਕੇ ਭੇਸ। ਕੀਤੀ ਦਰਵਾਜ਼ੇ ਉੱਤੇ ਤਕੜਾਈ ਤੈਂ, ਦੱਸ ਕੀ ਅਕਲ ਸੋਚ ਕੇ ਦੌੜਾਈ ਤੈਂ। ਹੋ ਕੀਤੀ ਦਰਵਾਜ਼ੇ ਉੱਤੇ ਤਕੜਾਈ ਤੈਂ, ਦੱਸ ਕੀ ਅਕਲ ਸੋਚ ਕੇ ਦੌੜਾਈ ਤੈਂ। ਲਿਖਿਆ ਸੀ ਲਾ ਲੋ ਸਾਰਾ ਜ਼ੋਰ ਜਾਨੀਆਂ, ਹੁਣ ਦਿਖਲਾ ਤੂੰ ਜ਼ੋਰ ਚੋਰ ਜਾਨੀਆਂ, ਹੁਣ ਦਿਖਲਾ ਤੂੰ ਜ਼ੋਰ ਚੋਰ ਜਾਨੀਆਂ। ਗੇਂਦ ਲੈਣ ਵਾਸਤੇ ਜੋ ਤੇਰੇ ਵਰਗੇ, ਨਿੱਤ ਨਵੇਂ ਸੂਰਜ ਓਏ ਦੁੱਖ ਭਰ ਗਏ। ਆਉਂਦੇ ਹੈ ਬਥੇਰੇ ਛਾਤੀ ਠੋਰ ਜਾਨੀਆਂ, ਹੁਣ ਦਿਖਲਾ ਤੂੰ ਜ਼ੋਰ ਚੋਰ ਜਾਨੀਆਂ, ਹੁਣ ਦਿਖਲਾ ਤੂੰ ਜ਼ੋਰ ਚੋਰ ਜਾਨੀਆਂ। ਸੱਤਿਆ ਕੀ ਬੰਦੇ ਦੀ ਲਿਜਾਵੇ ਗੇਂਦ ਨੂੰ, ਮੌਤ ਨੂੰ ਸਹੇੜੇ ਹੱਥ ਪਾਵੇ ਗੇਂਦ ਨੂੰ। ਕਰਦੀ ਉਡੀਕ ਉਹਦੀ ਗੋਰ ਜਾਨੀਆਂ, ਹੁਣ ਦਿਖਲਾ ਤੂੰ ਜ਼ੋਰ ਚੋਰ ਜਾਨੀਆਂ। ਰੱਖਿਆ ਨਾ ਚਿੱਤ ਮੈਂ ਕਿਸੇ ਦਾ ਡਰ ਤੈਂ, ਗੇਂਦ ਨੂੰ ਉਠਾ ਲਿਆ ਹਿੰਮਤ ਕਰ ਤੈਂ। ਅੱਖੀਆਂ ਨੂੰ ਪੱਟ ਮੇਰੀ ਓਰ ਜਾਨੀਆਂ, ਹੁਣ ਦਿਖਲਾ ਤੂੰ ਜ਼ੋਰ ਚੋਰ ਜਾਨੀਆਂ, ਹੁਣ ਦਿਖਲਾ ਤੂੰ ਜ਼ੋਰ ਚੋਰ ਜਾਨੀਆਂ। ਇਹ ਨਹੀਂ ਤੈਨੂੰ ਪਤਾ ਇੱਥੇ ਰਾਜ ਕਿਸ ਦਾ, ਤੇਰੀ ਨਾ ਨਿਗਾਹ ਦੇ ਹੇਠ ਕੋਈ ਦਿਸਦਾ। ਤੈਨੂੰ ਦਿਸੇ ਕੁੱਲ ਕਮਜ਼ੋਰ ਜਾਨੀਆਂ, ਹੁਣ ਦਿਖਲਾ ਤੂੰ ਜ਼ੋਰ ਚੋਰ ਜਾਨੀਆਂ, ਹੁਣ ਦਿਖਲਾ ਤੂੰ ਜ਼ੋਰ ਚੋਰ ਜਾਨੀਆਂ। ਚਾਹੇ ਮੇਰਾ ਚੋਰ ਅਸਮਾਨ ਚੜ੍ਹ ਜੇ, ਚਾਹੇ ਤਾਂ ਪਤਾਲ ਦੇ ਅੰਦਰ ਵੜ ਜੇ, ਲੁਕ ਜੇ ਬੇਸ਼ੱਕ ਕਿਤੇ ਹੋਰ ਜਾਨੀਆਂ, ਹੁਣ ਦਿਖਲਾ ਤੂੰ ਜ਼ੋਰ ਚੋਰ ਜਾਨੀਆਂ, ਹੁਣ ਦਿਖਲਾ ਤੂੰ ਜ਼ੋਰ ਚੋਰ ਜਾਨੀਆਂ। ਫੜੇ ਬਿਨਾਂ ਫੌਜ ਤਾਂ ਕਦੇ ਨਹੀਂ ਟਲਦੀ, ਇੱਥੇ ਨਾ ਚਲਾਕੀ ਓਏ ਕਿਸੇ ਦੀ ਚੱਲਦੀ।
ਦੀਜੀਏ ਜਮਾਂ ਦੇ ਘਰ ਤੋਰ ਜਾਨੀਆਂ, ਹੁਣ ਦੇਖ ਲਾ ਤੂੰ ਜ਼ੋਰ ਚੋਰ ਜਾਨੀਆਂ, ਹੁਣ ਦੇਖ ਲਾ ਤੂੰ ਜ਼ੋਰ ਚੋਰ ਜਾਨੀਆਂ। ਲਿਖਣੇ ਦੇ ਉੱਤੇ ਜਿਵੇਂ ਜ਼ੋਰ ਘੱਤਿਆ, ਹੁਣ ਭੱਜ ਨੱਸ ਰੱਖਦਾ ਜੇ ਸੱਤਿਆ। ਫੇਰ ਦੇਖ ਹੱਥ ਲੈ ਕਿਸ਼ੋਰ ਜਾਨੀਆਂ, ਹੁਣ ਦੇਖ ਲਾ ਤੂੰ ਜ਼ੋਰ ਚੋਰ ਜਾਨੀਆਂ, ਹੁਣ ਦੇਖ ਲਾ ਤੂੰ ਜ਼ੋਰ ਚੋਰ ਜਾਨੀਆਂ। ਰਾਮ ਦਿੱਤ ਫਿਰ ਆਖਦਾ, ਫੜਿਆ ਮੁਝੇ ਨਿਹੱਕ। ਗੁਰ ਚੇਲਾ ਦੋਵੇਂ ਅਸੀਂ, ਇਸ ਮੇਂ ਹੈ ਨੀ ਸ਼ੱਕ। ਜਿਹੜੇ ਜਾਨੀ ਚੋਰ ਦਾ ਉਚਾਰੇ ਮੂੰਹੋਂ ਨਾਮ ਰਾਜਾ, ਉਸ ਕੋਲੋਂ ਐਸ ਵੇਲੇ ਭੂਤਨਾ ਵੀ ਡਰਦਾ। ਹੈ ਤਾਂ ਮੇਰਾ ਚੇਲਾ, ਮੈਂ ਗੁਰੂ ਆਂ ਉਹਦਾ ਮਹਾਰਾਜ, ਕਰੇ ਨੁਕਸਾਨ ਨਾ ਜਾਨੀ ਰਾਜਿਆਂ ਦੇ ਘਰ ਦਾ। ਐਸੀਆਂ ਨਿਕੰਮੀਆਂ ਕਰੇ ਨਾ ਜਾਨੀ ਚੋਰੀਆਂ ਨੂੰ, ਮਾਰੇ ਹੱਥ ਗੱਬਰ ਹਮੇਸ਼ ਪੇਟ ਭਰਦਾ। ਮੈਨੂੰ ਨਾ ਉਮੇਦ ਆਇਆ ਹੋਵੇ ਏਸ ਗੇਂਦ ਪਿੱਛੇ, ਹੋਰ ਹੋਵੇ ਲੈ ਗਿਆ ਕਿਸ਼ੋਰ ਆਖੇ ਵਰਦਾ। ਜੋਬਨ ਜਵਾਨੀ ਵਿੱਚ ਕੀਤੀਆਂ ਮੈਂ ਚੋਰੀਆਂ ਸੀ, ਜਿਸ ਵੇਲੇ ਹੋ ਗਈ ਮੇਰੀ ਉਮਰ ਉਤਾਰ ਤਾਂ। ਛੱਡ ਕੇ ਉਪਾਧੀਆਂ ਨੂੰ ਆਣ ਬੈਠਾ ਜੰਗਲਾਂ ਮੇਂ, ਨਦੀ ਦੇ ਕਿਨਾਰੇ ਦੂਈ ਨਾਲ ਮੇਰੀ ਨਾਰ ਤਾਂ। ਹੋਈ ਨਾ ਔਲਾਦ, ਬਰਬਾਦ ਕੀਤੀ ਜ਼ਿੰਦਗੀ ਮੈਂ, ਕਰਦੇ ਭਜਨ ਜੱਗ ਮਿਥਿਆ ਵਿਚਾਰ ਤਾਂ। ਇੱਕ ਦਿਨ ਗਿਆ ਨਹਾਉਣ ਨਦੀ ਤੇ ਕਿਸ਼ੋਰ ਚੰਦਾ, ਰੁੜ੍ਹੀ ਆਉਂਦੀ ਗੇਂਦ ਚੱਕੀ ਕਰਮਾਂ ਦੀ ਮਾਰ ਤਾਂ। ਧੱਕੇ ਨਾਲ ਫੜ ਕੇ ਲਿਆਏ ਅਸਵਾਰ ਮੈਨੂੰ, ਭਰਿਆ ਨਾ ਪੇਟ ਅੱਗੇ ਕਰਕੇ ਤੇ ਚੋਰੀਆਂ। ਹੋਰ ਚਾਰ ਦਿਨਾਂ ਦਾ ਮਹਿਮਾਨ ਇਸ ਜੱਗ ਉੱਤੇ, ਐਸ ਵੇਲੇ ਸਾਡੀਆਂ ਗੁਰੂ ਦੇ ਉੱਤੇ ਡੋਰੀਆਂ। ਪਿਛਲੇ ਜਨਮ ਦਾ ਕੋਈ ਲੱਗਿਆ ਕਲੰਕ ਆਣ, ਕਹਾਂ ਕੀ ਜ਼ਬਾਨੋਂ ਹੋਈਆਂ ਹਾਲਤਾਂ ਜੋ ਮੇਰੀਆਂ। ਹੋਰ ਵੀ ਹਵਾਲ ਸਾਰਾ ਦੱਸਿਆ ਕਿਸ਼ੋਰ ਚੰਦਾ, ਅੱਗੇ ਮਹਾਰਾਜ ਹੁਣ ਮਨਸ਼ਾ ਹੈ ਤੇਰੀਆਂ, ਅੱਗੇ ਮਹਾਰਾਜ ਹੁਣ ਮਨਸ਼ਾ ਹੈ ਤੇਰੀਆਂ।